ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਮੋ ਮਾਤਾ ਸਾਹਿਬ ਦੇਵਾਂ। ਸੋ ਗੁਰਮੁਖ ਪਿਆਰਿਓ, ਜਿਹੜਾ ਸੰਸਾਰ ਹੈ ਈਰਖਾ, ਦਵੈਤ, ਬੁਰੀਆਂ ਭਾਵਨਾ ਨਾਲ, ਬੁਰੀ ਫੀਲਿੰਗ ਦੇ ਨਾਲ ਤੇ ਦੂਜੇ ਦਾ ਬੁਰਾ ਕਰਨ ਦੇ ਨਾਲ, ਦੂਜੇ ਨੂੰ ਖਤਮ ਕਰਨ ਦੇ ਰਸਤੇ ਤੁਰਿਆ ਹੋਇਆ। ਨਾਲੇ ਸਭ ਨੂੰ ਪਤਾ ਹੈ ਕਿ ਕਿਸੇ ਦਾ ਬੁਰਾ ਕਰਨ ਦੇ ਨਾਲ ਮੇਰਾ ਫਾਇਦਾ ਨਹੀਂ ਹੋਣਾ, ਪਰ ਈਰਖਾ ਸਿਰਫ ਦੂਜੇ ਨੂੰ ਦੁਖੀ ਕਰਨਾ ਕਈਆਂ ਦਾ ਮਨੋਰਥ ਹੀ ਬਣ ਜਾਂਦਾ। ਸੋ ਤੁਸੀਂ ਖਿਆਲ ਕਰਿਓ, ਕਈ ਵਾਰੀ ਆਪਣੇ ਪਰਿਵਾਰ ਵਿੱਚ ਕਿਸੇ ਜੀਅ ਨੂੰ ਜਾਂ ਆਪਦੇ ਆਪ ਨੂੰ ਇੱਕ ਇਸ ਤਰ੍ਹਾਂ ਹੁੰਦਾ ਹੈ ਕਿ ਜਿਵੇਂ ਨਾ ਦਿਮਾਗ ਆਪਣਾ, ਜਿਹਨੂੰ ਬੁੱਧੀ ਕਹਿੰਦੇ ਨੇ, ਬੁੱਧੀ ਬੰਨ੍ਹੀ ਪਈ ਹੈ। ਇਹ ਬੁਰੇ ਆਦਮੀ ਨੇ ਜਿਹੜੇ ਜਿਹੜੇ ਆਪਣੇ ਨਾਲ ਈਰਖਾ ਕਰਦੇ ਨੇ, ਉਹ ਇਹ ਕੰਮ ਕਿਸੇ ਤੋਂ ਕਰਾ ਦਿੰਦੇ ਨੇ ਤੇ ਕਰਨ ਵਾਲੇ ਵੀ ਬੈਠੇ ਨੇ ਜਿਹੜੇ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਵਿੱਚ ਇਹ ਕੰਮ ਕਰਦੇ ਨੇ। ਉਹ ਬਸ ਇਹਨਾਂ ਕੰਮਾਂ ਵਾਲੇ ਨੇ ਵੀ ਸਾਨੂੰ ਇਹ ਪੈਸਾ ਦਿਓ, ਜੋ ਮਰਜ਼ੀ ਕੰਮ ਕਰਾਓ। ਉਹਨਾਂ ਨੂੰ ਕਿਸੇ ਕੋਈ ਪਰਮਾਤਮਾ ਦਾ ਡਰ ਨਹੀਂ, ਕੋਈ ਦੂਜੇ ਤੇ ਤਰਸ ਨਹੀਂ, ਪਰ ਲੇਖਾ ਜੋਖਾ ਸਭ ਦਾ ਹੁੰਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਵੀ ਧ੍ਰਿਗ ਤਿਨਾ ਕਾ ਜੀਵਿਆ ਜੋ ਲਿਖ ਲਿਖ ਵੇਚੈ ਨਾਉ, ਖੇਤੀ ਜਿਨ ਕੀ ਉਜੜੀ ਖਲਵਾੜੈ ਕਿਆ ਥਾਉ। ਜਿਨ੍ਹਾਂ ਨੇ ਇੱਥੇ ਆਪਣਾ ਕਰਮ ਧਰਮ ਉਜਾੜ ਲਿਆ, ਦਰਗਾਹ ਵਿੱਚ ਉਹਨਾਂ ਨੂੰ ਕੀ ਥਾਂ ਹੈ? ਬੜੀਆਂ ਭੈੜੀਆਂ ਮਾਰਾਂ ਪੈਂਦੀਆਂ ਨੇ, ਬੜੀਆਂ ਭੈੜੀਆਂ ਜੂਨੀਆਂ ਵਿੱਚ ਹਰ ਇੱਕ ਨੂੰ ਲੇਖਾ ਜੋਖਾ ਦੇਣਾ ਪੈਂਦਾ। ਸੋ ਇਹ ਇਹਦੇ ਵਿੱਚ ਬੁੱਧੀ ਬੰਨ੍ਹਣ ਦਾ ਕੰਮ ਕੋਈ ਬੁਰਾ ਬੰਦਾ ਕਰਾ ਦਿੰਦਾ ਹੈ। ਬੁੱਧੀ ਬੰਨ੍ਹਣਾ ਦੀ ਨਿਸ਼ਾਨੀ ਕੀ ਹੈ? ਬੁੱਧੀ ਬੰਨ੍ਹੀ ਹੋਈ ਹੈ, ਉਹਦੀ ਨਿਸ਼ਾਨੀ ਕੀ ਹੈ? ਉਹਦੀ ਨਿਸ਼ਾਨੀ ਇਹ ਹੈ, ਜੇ ਤੁਸੀਂ ਉਸ ਬੰਦੇ ਨੂੰ ਕੋਈ ਕੰਮ ਕਹੋਗੇ ਵੀ ਇਸ ਤਰ੍ਹਾਂ ਕਰ, ਉਹ ਬਾਹਰ ਇੱਕ ਗੱਟਾ ਕਣਕ ਦਾ ਪਿਆ, ਉਹ ਮਸ਼ੀਨ ਚੱਕ, ਆਟਾ ਚੱਕੀ ਤੇ ਲੈ ਜਾ, ਚੱਕ ਕੇ ਕਣਕ ਪਿਹਾ ਲਿਆ, ਉਹ ਬੈਠੀ ਰਹੂਗਾ, ਜਾਨਾ ਮੈਂ ਜਾਨਾ ਮੈਂ ਜਾਨਾ, ਸੁੰਨ ਜਾ ਹੋਇਆ ਪਿਆ ਰਹਿੰਦਾ। ਜੇ ਕਹਦੇ ਆਹ ਕੰਮ ਕਰਦੇ, ਮੈਂ ਕਰੂੰਗਾ ਕਰੂੰਗਾ। ਜੇ ਆਪਾਂ ਕਹਿੰਦੇ ਕੀ ਹੋਇਆ ਤੈਨੂੰ, ਡੁੰਨ ਬੱਟਾ ਬਣਿਆ ਬੈਠਿਆ, ਕੀ ਗੱਲ ਹੈ, ਚੁੱਪ, ਘੁੱਗੂ ਬਣਿਆ, ਉੱਲੂ ਬਣਿਆ ਬੈਠਿਆ ਰਹਿੰਦਾ। ਜੇ ਉਹ ਉਹਨੂੰ ਪੁੱਛੀ ਵੀ ਕੀ ਗੱਲ ਹੈ, ਉਹ ਆਪ ਵੀ ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗਦਾ, ਮੈਂ ਸੁੰਨ ਜਾ, ਮੇਰਾ ਦਿਮਾਗ ਕਿਸੇ ਨੇ ਸੁੰਨ ਜਾ ਕੀਤਾ ਹੋਇਆ ਹੈ। ਜੇ ਉਹਨੂੰ ਬੁਲਾਵਾਂਗੇ, ਬੈਠਾ ਆਪਦੇ ਧਿਆਨ ਵਿੱਚ ਹੀ ਬੈਠਿਆ ਰਹਿੰਦਾ।
ਬੋਲ ਮਾਰਾਂਗੇ, ਹਾਂ ਕੀ ਕਹਿੰਦੇ ਸੀ, ਨਾ ਪਤਾ ਨਹੀਂ ਲੱਗਿਆ ਮੈਨੂੰ। ਗੁੰਮ ਗੁੰਮ ਰਹਿਣਾ, ਕਿਸੇ ਕੰਮ ਨੂੰ ਜੀ ਨਾ ਕਰਨਾ, ਬਸ ਉਹੀ ਲੱਗਦਾ ਹੀ ਨਹੀਂ ਵੀ ਆਪਣੇ ਪਰਿਵਾਰ ਦਾ ਮੈਂਬਰ ਹੈ ਉਹ। ਤੇ ਆਲਸ ਦਿਨ ਰਾਤ, ਕੋਈ ਮਨ ਵਿੱਚ ਚਾਅ ਉਤਸ਼ਾਹ ਨਾ ਹੋਣਾ, ਇਸ ਤਰ੍ਹਾਂ ਨਿਸ਼ਾਨੀਆਂ ਹੁੰਦੀਆਂ ਨੇ ਉਹਦੀਆਂ ਵੀ ਦਿਮਾਗ ਲੱਗੇ ਵੀ ਦਿਮਾਗ ਕੰਮ ਹੀ ਨਹੀਂ ਕਰਦਾ ਹੈਗਾ। ਆਪਾਂ ਹੈਰਾਨ ਹੋ ਕੇ ਉਹਦੇ ਕੰਨੀ ਦੇਖਦੇ ਹਾਂ ਬੰਦੇ ਵੱਲ ਵੀ ਇਹ ਇਹਨੂੰ ਹੋ ਕੀ ਗਿਆ, ਇਸ ਤਰ੍ਹਾਂ ਲੱਛਣ ਹੋਣ ਲੱਗ ਜਾਂਦੇ ਨੇ। ਬੁੱਧੀ ਬੰਨ ਜਿਹਦੀ ਬੁੱਧੀ ਬੰਨੀ ਹੁੰਦੀ ਹੈ। ਸੋ ਇਸ ਦਾ ਇੱਕੋ ਇੱਕ ਇਲਾਜ ਹੈ ਕਿ ਉਗਰਦੰਤੀ ਦਾ ਪਾਠ ਕਰਨਾ। ਨਮੋ ਉਗਰਦੰਤੀ ਅਨੰਤੀ ਸਵਈਆ, ਇਹ ਤੁਸੀਂ ਪੰਜ ਕੁ ਪਾਠ ਕਰ ਲਿਆ ਕਰੋ ਦਿਨ ਵਿੱਚ ਦੀ। ਗਿਆਰਾਂ ਕੁ ਦਿਨ ਕਰਕੇ ਫਿਰ ਗੁਰੂ ਘਰ ਕੜਾਹ ਪ੍ਰਸ਼ਾਦ ਦੇਗ ਸਜਾ ਕੇ ਕਰਵਾ ਕੇ ਅਰਦਾਸ ਬੇਨਤੀ ਕਰਵਾ ਕੇ ਇਸ ਤਰ੍ਹਾਂ ਬੁੱਧੀ ਖੋਲੀ ਜਾਂਦੀ ਹੈ। ਇਹ ਜੇ ਕਿਸੇ ਕਿਸੇ ਦੇ ਲੱਛਣ ਹੋਣ ਤਾਂ ਇਹ ਬੰਦਾ ਬੁੱਧੀ ਬੰਨਣ ਵਾਲਾ ਦੇ ਉਹ ਬਸ ਪਿਆ ਹੋਇਆ। ਉਗਰਦੰਤੀ ਦਾ ਪਾਠ ਕਰਕੇ, ਹੁਣ ਤਾਂ ਫੋਨਾਂ ਦੇ ਵਿੱਚ ਸਭ ਕੁਝ ਆ ਜਾਂਦਾ, ਉਗਰਦੰਤੀ ਭਰ ਕੇ ਨਾ ਇਹ ਤੁਸੀਂ ਪਾਠ ਕਰਕੇ ਬੇਨਤੀਆਂ ਕਰ ਸਕਦੇ ਹੋ, ਫਾਇਦਾ ਹੋਏ। ਕੋਈ ਹੋਰ ਕਰ ਲਵੇ ਜਾਂ ਕਿਸੇ ਵੀ ਤਰ੍ਹਾਂ ਔਖੇ ਸੌਖੇ ਆਪ ਕਰ ਲਵੋ, ਜੋਤ ਲਗਾ ਕੇ ਇਸ਼ਨਾਨ ਪਾਣੀ ਕਰਕੇ ਫਾਇਦਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।